ਅਮਰੀਕਾ ਦੇ ਵਿੱਚ ਪੰਜਾਬੀ ਡਰਾਈਵਰਾਂ ਦੇ ਲਈ ਹੁਣ ਵੱਡੀ ਮੁਸੀਬਤ ਪੈਦਾ ਹੋ ਚੁੱਕੀ ਹੈ। ਟਰੰਪ ਸਰਕਾਰ ਨੇ ਹੁਣ ਸਖਤ ਐਕਸ਼ਨ ਲੈਂਦਿਆਂ ਹੋਇਆਂ ਇੰਗਲਿਸ਼ ਸਪੀਕਿੰਗ ਟੈਸਟ ਲਾਜ਼ਮੀ ਕਰ ਦਿੱਤਾ ਹੈ। ਜਿਹੜੇ ਡਰਾਈਵਰ ਇੰਗਲਿਸ਼ ਵਿੱਚ ਗੱਲ ਨਹੀਂ ਕਰ ਸਕਣਗੇ, ਉਹਨਾਂ ਦੇ ਲਾਇਸੈਂਸ ਸਿੱਧੇ ਮੁਅੱਤਲ ਕੀਤੇ ਜਾ ਰਹੇ ਨੇ। ਅਸਲ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨਾਲ ਹੋਏ ਕਈ ਸੜਕ ਹਾਦਸਿਆਂ ਤੋਂ ਬਾਅਦ ਟਰੰਪ ਸਰਕਾਰ ਨੇ ਇਹ ਸਖਤੀ ਕੀਤੀ ਹੈ। ਹੁਣ ਅਮਰੀਕੀ ਪੁਲਿਸ ਸਿੱਧੇ ਰੋਡ ਉੱਤੇ ਹੀ ਡਰਾਈਵਰਾਂ ਦੇ ਇੰਗਲਿਸ਼ ਟੈਸਟ ਲੈ ਰਹੀ ਹੈ ਅਤੇ ਹੁਣ ਤੱਕ ਸੱਤ ਹਜ਼ਾਰ ਤੋਂ ਵੱਧ ਵਿਦੇਸ਼ੀ ਡਰਾਈਵਰ, ਜਿਨ੍ਹਾਂ ਵਿੱਚ ਬਹੁਤੇ ਪੰਜਾਬੀ ਨੇ, ਇਹਨਾਂ ਦੇ ਟੈਸਟ ਫੇਲ ਹੋ ਚੁੱਕੇ ਨੇ। ਅਮਰੀਕਾ ਦੇ ਟਰਾਂਸਪੋਰਟ ਸਕੱਤਰ ਸ਼ੀ ਡਫੀ ਨੇ ਕਿਹਾ ਹੈ ਕਿ ਹਰ ਟਰੱਕ ਡਰਾਈਵਰ ਲਈ ਅੰਗਰੇਜ਼ੀ ਵਿੱਚ ਟ੍ਰੈਫਿਕ ਸਾਈਨ ਪੜ੍ਹਨਾ ਅਤੇ ਬੋਲਣਾ ਲਾਜ਼ਮੀ ਹੈ। ਬਿਨਾਂ ਇਸ ਦੇ ਕਿਸੇ ਨੂੰ ਡਰਾਈਵ ਕਰਨ ਦੀ ਆਗਿਆ ਨਹੀਂ ਹੋਵੇਗੀ। ਦੂਜੇ ਪਾਸੇ ਕੈਲੀਫੋਰਨੀਆ ਸੂਬੇ ਦੇ ਇਸ ਨਿਯਮ ਦਾ ਵਿਰੋਧ ਕੀਤਾ ਹੈ। ਇੱਥੇ ਇੰਗਲਿਸ਼ ਲਾਜ਼ਮੀ ਨਹੀਂ ਹੈ, ਜਿਸ ਕਾਰਨ ਜ਼ਿਆਦਾਤਰ ਭਾਰਤੀ ਡਰਾਈਵਰ ਇੱਥੋਂ ਹੀ ਲਾਇਸੈਂਸ ਲੈ ਰਹੇ ਨੇ। ਪਰ ਟਰੰਪ ਨੇ ਕੈਲੀਫੋਰਨੀਆ ਦਾ ਟਰਾਂਸਪੋਰਟ ਫੰਡ ਰੋਕ ਦਿੱਤਾ ਹੈ, ਜਿਸ ਦੇ ਨਾਲ ਹਾਲਾਤ ਹੋਰ ਵੀ ਤਣਾਅਪੂਰਨ ਹੋ ਚੁੱਕੇ ਨੇ। ਵਰਤਮਾਨ ਦੇ ਵਿੱਚ ਅਮਰੀਕਾ ਦੀ ਟਰਾਂਸਪੋਰਟ ਇੰਡਸਟਰੀ ਵਿੱਚ ਲਗਭਗ ਡੇਢ ਲੱਖ ਪੰਜਾਬੀ ਡਰਾਈਵਰ ਕੰਮ ਕਰ ਰਹੇ ਨੇ, ਪਰ ਨਵੇਂ ਨਿਯਮਾਂ ਦੇ ਕਾਰਨ ਕਈਆਂ ਦੇ ਕਰੀਅਰ ਹੁਣ ਖਤਰੇ ਦੇ ਵਿੱਚ ਹੋ ਚੁੱਕੇ ਨੇ। ਅਮਰੀਕਾ ਦੇ ਵਿੱਚ ਪੰਜਾਬੀ ਡਰਾਈਵਰਾਂ ਦੇ ਲਈ ਹੁਣ ਵੱਡੀ ਮੁਸੀਬਤ ਪੈਦਾ ਹੋ ਚੁੱਕੀ ਹੈ। ਟਰੰਪ ਸਰਕਾਰ ਨੇ ਹੁਣ ਸਖਤ ਐਕਸ਼ਨ ਲੈਂਦਿਆਂ ਹੋਇਆਂ ਇੰਗਲਿਸ਼ ਸਪੀਕਿੰਗ ਟੈਸਟ ਲਾਜ਼ਮੀ ਕਰ ਦਿੱਤਾ ਹੈ। ਜਿਹੜੇ ਡਰਾਈਵਰ ਇੰਗਲਿਸ਼ ਵਿੱਚ ਗੱਲ ਨਹੀਂ ਕਰ ਸਕਣਗੇ, ਉਹਨਾਂ ਦੇ ਲਾਇਸੈਂਸ ਸਿੱਧੇ ਮੁਅੱਤਲ ਕੀਤੇ ਜਾ ਰਹੇ ਨੇ। ਅਸਲ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨਾਲ ਹੋਏ ਕਈ ਸੜਕ ਹਾਦਸਿਆਂ ਤੋਂ ਬਾਅਦ ਟਰੰਪ ਸਰਕਾਰ ਨੇ ਇਹ ਸਖਤੀ ਕੀਤੀ ਹੈ। ਹੁਣ ਅਮਰੀਕੀ ਪੁਲਿਸ ਸਿੱਧੇ ਰੋਡ ਉੱਤੇ ਹੀ ਡਰਾਈਵਰਾਂ ਦੇ ਇੰਗਲਿਸ਼ ਟੈਸਟ ਲੈ ਰਹੀ ਹੈ ਅਤੇ ਹੁਣ ਤੱਕ ਸੱਤ ਹਜ਼ਾਰ ਤੋਂ ਵੱਧ ਵਿਦੇਸ਼ੀ ਡਰਾਈਵਰ, ਜਿਨ੍ਹਾਂ ਵਿੱਚ ਬਹੁਤੇ ਪੰਜਾਬੀ ਨੇ, ਇਹਨਾਂ ਦੇ ਟੈਸਟ ਫੇਲ ਹੋ ਚੁੱਕੇ ਨੇ। ਅਮਰੀਕਾ ਦੇ ਟਰਾਂਸਪੋਰਟ ਸਕੱਤਰ ਸ਼ੀ ਡਫੀ ਨੇ ਕਿਹਾ ਹੈ ਕਿ ਹਰ ਟਰੱਕ ਡਰਾਈਵਰ ਲਈ ਅੰਗਰੇਜ਼ੀ ਵਿੱਚ ਟ੍ਰੈਫਿਕ ਸਾਈਨ ਪੜ੍ਹਨਾ ਅਤੇ ਬੋਲਣਾ ਲਾਜ਼ਮੀ ਹੈ। ਬਿਨਾਂ ਇਸ ਦੇ ਕਿਸੇ ਨੂੰ ਡਰਾਈਵ ਕਰਨ ਦੀ ਆਗਿਆ ਨਹੀਂ ਹੋਵੇਗੀ। ਦੂਜੇ ਪਾਸੇ ਕੈਲੀਫੋਰਨੀਆ ਸੂਬੇ ਦੇ ਇਸ ਨਿਯਮ ਦਾ ਵਿਰੋਧ ਕੀਤਾ ਹੈ। ਇੱਥੇ ਇੰਗਲਿਸ਼ ਲਾਜ਼ਮੀ ਨਹੀਂ ਹੈ, ਜਿਸ ਕਾਰਨ ਜ਼ਿਆਦਾਤਰ ਭਾਰਤੀ ਡਰਾਈਵਰ ਇੱਥੋਂ ਹੀ ਲਾਇਸੈਂਸ ਲੈ ਰਹੇ ਨੇ। ਪਰ ਟਰੰਪ ਨੇ ਕੈਲੀਫੋਰਨੀਆ ਦਾ ਟਰਾਂਸਪੋਰਟ ਫੰਡ ਰੋਕ ਦਿੱਤਾ ਹੈ, ਜਿਸ ਦੇ ਨਾਲ ਹਾਲਾਤ ਹੋਰ ਵੀ ਤਣਾਅਪੂਰਨ ਹੋ ਚੁੱਕੇ ਨੇ। ਵਰਤਮਾਨ ਦੇ ਵਿੱਚ ਅਮਰੀਕਾ ਦੀ ਟਰਾਂਸਪੋਰਟ ਇੰਡਸਟਰੀ ਵਿੱਚ ਲਗਭਗ ਡੇਢ ਲੱਖ ਪੰਜਾਬੀ ਡਰਾਈਵਰ ਕੰਮ ਕਰ ਰਹੇ ਨੇ, ਪਰ ਨਵੇਂ ਨਿਯਮਾਂ ਦੇ ਕਾਰਨ ਕਈਆਂ ਦੇ ਕਰੀਅਰ ਹੁਣ ਖਤਰੇ ਦੇ ਵਿੱਚ ਹੋ ਚੁੱਕੇ ਨੇ। ਅਮਰੀਕਾ ਦੇ ਟਰਾਂਸਪੋਰਟ ਸਕੱਤਰ ਸ਼ੀ ਡਫੀ ਨੇ ਕਿਹਾ ਹੈ ਕਿ ਹਰ ਟਰੱਕ ਡਰਾਈਵਰ ਲਈ ਅੰਗਰੇਜ਼ੀ ਵਿੱਚ ਟ੍ਰੈਫਿਕ ਸਾਈਨ ਪੜ੍ਹਨਾ ਅਤੇ ਬੋਲਣਾ ਲਾਜ਼ਮੀ ਹੈ। ਬਿਨਾਂ ਇਸ ਦੇ ਕਿਸੇ ਨੂੰ ਡਰਾਈਵ ਕਰਨ ਦੀ ਆਗਿਆ ਨਹੀਂ ਹੋਵੇਗੀ। ਦੂਜੇ ਪਾਸੇ ਕੈਲੀਫੋਰਨੀਆ ਸੂਬੇ ਦੇ ਇਸ ਨਿਯਮ ਦਾ ਵਿਰੋਧ ਕੀਤਾ ਹੈ। ਇੱਥੇ ਇੰਗਲਿਸ਼ ਲਾਜ਼ਮੀ ਨਹੀਂ ਹੈ, ਜਿਸ ਕਾਰਨ ਜ਼ਿਆਦਾਤਰ ਭਾਰਤੀ ਡਰਾਈਵਰ ਇੱਥੋਂ ਹੀ ਲਾਇਸੈਂਸ ਲੈ ਰਹੇ ਨੇ।
ਪਰ ਟਰੰਪ ਨੇ ਕੈਲੀਫੋਰਨੀਆ ਦਾ ਟਰਾਂਸਪੋਰਟ ਫੰਡ ਰੋਕ ਦਿੱਤਾ ਹੈ, ਜਿਸ ਦੇ ਨਾਲ ਹਾਲਾਤ ਹੋਰ ਵੀ ਤਣਾਅਪੂਰਨ ਹੋ ਚੁੱਕੇ ਨੇ। ਵਰਤਮਾਨ ਦੇ ਵਿੱਚ ਅਮਰੀਕਾ ਦੀ ਟਰਾਂਸਪੋਰਟ ਇੰਡਸਟਰੀ ਵਿੱਚ ਲਗਭਗ ਡੇਢ ਲੱਖ ਪੰਜਾਬੀ ਡਰਾਈਵਰ ਕੰਮ ਕਰ ਰਹੇ ਨੇ, ਪਰ ਨਵੇਂ ਨਿਯਮਾਂ ਦੇ ਕਾਰਨ ਕਈਆਂ ਦੇ ਕਰੀਅਰ ਹੁਣ ਖਤਰੇ ਦੇ ਵਿੱਚ ਹੋ ਚੁੱਕੇ ਨੇ।